ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਬਾਜਾਖਾਨਾ, ਜ਼ਿਲ੍ਹਾ ਨੂੰ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਠੀਕ ਹੈ ਜੀ।
ਨਾਮ ਕੀ ਹੈ ਵੀਰ ਆਪਣਾ?
ਨਾਮ ਜੈਵਿੰਦਰ ਸਿੰਘ।
ਬਾਈ ਦਾ ਨਾਮ ਹੈਗਾ ਜੈਵਿੰਦਰ ਸਿੰਘ। ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਦੌੜੀਖਾਨਾ ਰੋਡ ਆ, ਧੂਰੀ ਦੇ ਕੋਠੇ।
ਬਾਈ ਦਾ ਜਿਹੜਾ ਘਰ ਹੈਗਾ ਵੀਰੇ ਦਬੜੀਖਾਨਾ ਰੋਡ, ਭੂਰੀ ਕੇ ਕੋਠੇ ਆ, ਪਿੰਡ ਬਾਈ ਦਾ ਬਾਜਾਖਾਨਾ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਘਰੇ ਆ ਸਕਦੇ ਹੋ। ਬਾਈ ਜੀ ਦੱਸੋ ਜੀ ਵੈੜ ਦੀ ਕੀ ਡਿਟੇਲ ਆ ਜੀ?
ਵੈੜ ਇਹ ਪਹਿਲੇ ਸੂਏ ਅਠਾਰਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਹੋ ਜੀ। ਤੇ ਹੁਣ ਇਹ ਕਿੰਨੇ ਟਾਈਮ ਦੀ ਸੂਈ ਹੋਈ ਜੀ?
ਤੇ ਇਹ ਰਾਤ ਸੂਈ ਆ ਜੀ ਦੋ ਵਜੇ।
ਰਾਤ ਸੂਈ ਹੈ। ਮਗਰ ਕੀ ਹੈ ਜੀ ਇਹਦੇ?
ਮਗਰ ਵੱਛੀ ਹੈ ਜੀ।
ਮਗਰ ਵੀਰੇ ਇਹਦੇ ਵੱਛੀ ਆ। ਪਹਿਲੇ ਸੂਏ ਅਠਾਰਾਂ ਲੀਟਰ ਦੁੱਧ ਦਾ ਰਿਕਾਰਡ ਆ। ਦੂਸਰਾ ਸੂਆ ਇਸ ਵਾਰੀ ਸੂਈ ਆ ਵੀਰੇ, ਰਾਤ ਸੂਈ ਆ ਰਾਤ। ਜੇਰ ਜੂਰ ਪੈ ਗਈ ਜੀ?
ਹਾਂ ਜੀ ਭਾਈ।
ਠੀਕ ਹੋ ਜੀ। ਤੁਸੀਂ ਵੇਖ ਸਕਦੇ ਹੋ ਬਾਈ, ਹਵਾਨੇ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਥਣ ਵੀ ਬਹੁਤ ਵਧੀਆ। ਕੱਢ ਲਓ ਬਾਹਰ ਹੀ ਮਾੜਾ ਤੋਰਾ ਵਿਖਾ ਦੇ।
ਹੱਥ ਘੁਮਾ ਕੇ ਨੀਚੇ ਠੰਡੀ ਸੀ ਵਜਾ।
ਬਾਡੀ ਬਣਤਰ ਦੀ ਚੰਗੀ ਹੈ ਵੀਰ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ, ਬਹੁਤ ਵਧੀਆ ਹਵਾਨਾ ਬਾਈ। ਬਾਡੀ ਬਣਤਰ ਦੀ ਚੰਗੀ ਆ, ਚੰਗੇ ਵਜਨ ਚ ਆ ਵੈੜ। ਦੂਜਾ ਸੂਆ ਸੂਈ ਆ, ਰਾਤ ਹੀ ਸੂਈ ਆ, ਮਗਰ ਇਹਦੇ ਵੱਛੀ ਆ। ਆਸ ਆ ਵੀ ਇਸ ਵਾਰੀ ਵੀਹ ਵੀਹ ਲੀਟਰ ਪਲੱਸ ਦੁੱਧ ਕੱਢਣ ਦੀ। ਤੋਰ ਲਓ ਜੀ, ਤੋਰ ਲਓ। ਤੋਰਾ ਤੁਸੀਂ ਵੇਖ ਸਕਦੇ ਹੋ ਬਾਈ। ਆਓ ਬਈ, ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ,
ਕਿਹੜਾ ਕਰ ਦੀ ਦੋਜੀ।
ਤਸੱਲੀ ਕਰੋ, ਫਿਰ ਵੈੜ ਲੈ ਕੇ ਜਾਓ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਵੀਰ। ਚਵਾਈ ਚਵਾਈ ਚ ਕਿੱਦਾਂ ਬਾਈ ਜੀ?
ਠੰਡੀ ਸੀ ਚਵਾਈ ਬਹੁਤ ਜੀ।
ਠੀਕ ਹੋ ਜੀ। ਤੇ ਬਾਈ ਘਰ ਦੀ ਵੈੜ ਆ ਕਿ ਆਪਣਾ ਵਪਾਰ ਲੈਂਦਾ?
ਮੇਰੇ ਘਰ ਦੀ ਵਾਰ ਘਰ ਦੀ ਵਾਰ ਜੀ।
ਘਰ ਦੀ ਵੈੜ ਆ।
ਹਾਂ ਜੀ।
ਠੀਕ ਹੋ ਜੀ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਹੈ ਪਝੱਤਰ ਹਜ਼ਾਰ ਰੁਪਏ।
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਇਆ ਕਰਦੇ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਥੋੜਾ ਬਹੁਤਾ ਕਰਿਆ ਜੀ।
ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ ਜੀ।
ਉਨਾਸੀ ਸੱਤ ਸੌ ਪੈਂਤੀ ਅਠਾਹਠ ਸੱਤ ਸੌ ਅਠੱਤਰ।
ਇੱਕ ਵਾਰ ਫੇਰ ਬੋਲ ਦਿਓ ਜੀ।
ਉਨਾਸੀ ਸੱਤ ਸੌ ਪੈਂਤੀ ਅਠਾਹਠ ਸੱਤ ਸੌ ਅਠੱਤਰ।
ਠੀਕ ਹੋ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ।
ਪੂਰੀ ਠੰਡੀ ਸੀਲ ਵੈੜ।
ਠੀਕ ਹੈ। ਠੰਡੀ ਸੀਲ ਪੂਰੀ ਆ, ਵੇਖ ਸਕਦੇ ਹੋ ਤੁਸੀਂ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।